ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂਗੀ ਗਲੇ ਉੱਪਰ ਗਲਾ ਆਪਾਂ ਨੇ ਕੱਪੜੇ ਉੱਪਰ ਕਿਵੇਂ ਅਟੈਚ ਕਰਨਾ ਸਲਾਈ ਦੇ ਨਾਲ ਬਿਨਾਂ ਪ੍ਰੈਸ ਤੋਂ, ਠੀਕ ਹੈ ਜੀ। ਤੇ ਆਪਾਂ ਨੇ ਕਮੀਜ਼ ਦੇ ਉੱਪਰ ਕਿਸ ਤਰ੍ਹਾਂ ਅਟੈਚ ਕਰਨਾਗਾ, Simple neck ਆ। ਤੇ ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਆਪਾਂ ਨੇ ਕੱਪੜਾ ਲਿੱਤਾ ਹੋਇਆ ਹੈਗਾ ਜਿਹਦੇ ਉੱਪਰ ਆਪਾਂ ਨੇ ਗਲੇ ਨੂੰ ਜੜਨਾਗਾ। ਪਹਿਲਾਂ ਆਪਾਂ ਨੇ ਮਾਰਕ ਕਰ ਲੈਣਾ ਜਿੰਨਾ ਗਲੇ ਦੇ ਵਿੱਚ ਫਰਕ ਆ। ਗਲਾ ਆਪਾਂ ਨੇ ਪਹਿਲਾਂ ਮਿਣ ਲੈਣਾ ਵੀ ਗਲੇ ਦੇ ਵਿੱਚ ਕਿੰਨਾ ਫਾਸਲਾ ਦਿੱਤਾ। ਪੰਜ ਇੰਚ ਦਾ ਗਲੇ ਦੇ ਵਿੱਚ ਫਾਸਲਾ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਪੰਜ ਇੰਚ ਤੇ ਹੀ ਆਪਾਂ ਕੱਪੜੇ ਦੇ ਉੱਪਰ ਮਾਰਕ ਕਰਾਂਗੇ ਇਸ ਤਰ੍ਹਾਂ, ਪੰਜ ਇੰਚ ਤੇ ਹੀ ਆਪਾਂ ਮਾਰਕ ਕਰਾਂਗੇ। ਥੋੜਾ ਜਿਹਾ ਕੱਪੜਾ ਆਪਾਂ ਦੇਖ ਸਕਦੇ ਹੋ ਤੁਸੀਂ ਵੱਧ ਰੱਖਾਂਗੇ ਜਿਹੜਾ ਇਹਦੇ ਉੱਪਰ ਇੱਧਰਲੀ ਸਾਈਡ ਫੋਲਡ ਕਰਨਾ, ਠੀਕ ਹੈ ਜੀ। ਪੰਜ ਇੰਚ ਤੇ ਆਪਾਂ ਮਾਰਕ ਕਰ ਲਿਆ। ਇਹ ਆਪਾਂ ਨੇ ਮਾਰਕ ਤਾਂ ਕੀਤਾਗਾ ਵੀ ਗਲਾ ਆਪਣਾ ਟੇਢਾ ਨਾ ਜਾਵੇ, ਠੀਕ ਹੈ ਜੀ। ਹੁਣ ਆਪਾਂ ਨੇ ਇੱਥੇ ਸਲਾਈ ਲਗਾ ਦੇਣੀ ਆ ਇਸ ਤਰ੍ਹਾਂ। ਕੱਪੜੇ ਨੂੰ ਆਪਾਂ ਨੇ ਸੈੱਟ ਕਰ ਲੈਣਾ। ਗਲਾ ਆਪਾਂ ਨੇ ਟੇਢਾ ਨਹੀਂ ਜੜਨਾ। ਜੇ ਪਹਿਲਾਂ ਜੜ ਹੀ ਟੇਢਾ ਲਿਆ ਤਾਂ ਕੱਪੜੇ ਦੇ ਉੱਪਰ, ਤਾਂ ਫਿਰ ਜਦੋਂ ਆਪਾਂ ਕਮੀਜ਼ ਦੇ ਉੱਪਰ ਲਾਵਾਂਗੇ ਇਹਨੂੰ ਫਿਰ ਟੇਢਾ ਹੀ ਹੋਊਗਾ। ਇਸ ਕਰਕੇ ਆਪਾਂ ਨੇ ਪਹਿਲਾਂ ਜਦੋਂ ਕੱਪੜੇ ਦੇ ਉੱਪਰ ਜੜਨਾ ਨਾ ਤਾਂ ਪਹਿਲਾਂ ਹੀ ਸਹੀ ਜੜਨਾਗਾ, ਟੇਢਾ ਨਾ ਹੋਵੇ। ਇੰਚ ਦਾ ਜਿਹੜਾ ਆਪਾਂ ਨੇ ਫਰਕ ਰੱਖਿਆ ਉਹ ਆਪਣਾ ਬਿਲਕੁਲ ਸਹੀ ਆਉਣਾ ਚਾਹੀਦਾ। ਥੋੜਾ ਕੱਪੜਾ ਰੱਖ ਕੇ ਬਾਕੀ ਆਪਾਂ ਆਲੇ ਦੁਆਲੇ ਵਾਲਾ ਕੱਪੜਾ ਕੱਟ ਕਰ ਦਾਂਗੇ। ਹੁਣ ਆਪਾਂ ਕੱਪੜੇ ਨੂੰ ਉੱਪਰ ਦੀ ਫੋਲਡ ਕਰ ਦਾਂਗੇ ਇਸ ਤਰ੍ਹਾਂ। ਹੁਣ ਆਪਾਂ neck ਨੂੰ ਕਮੀਜ਼ ਦੇ ਉੱਪਰ ਅਟੈਚ ਕਰਾਂਗੇ। ਹਾਂਜੀ ਦੋਸਤੋ, ਆਪਾਂ ਨੇ ਕਮੀਜ਼ ਆ ਲੈ ਲਿਆ ਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ neck ਦੇ ਉੱਪਰ ਇੱਕ ਟੱਕ ਲਗਾ ਲੈਣਾ ਇਸ ਤਰ੍ਹਾਂ, ਸੈਂਟਰ ਕਰ ਲੈਣਾ ਤੇ ਇੱਕ ਆਪਾਂ ਨੇ ਸੈਂਟਰ ਇਹਦਾ ਨੀਚੇ ਤੋਂ ਕਰ ਲੈਣਾ ਇਸ ਤਰ੍ਹਾਂ, ਚੰਗੀ ਤਰ੍ਹਾਂ ਮਿਲਾ ਲੈਣਾ ਆਪਾਂ ਨੇ, ਇਸ ਤਰ੍ਹਾਂ ਸੈਂਟਰ ਕਰ ਲੈਣਾ। ਕਮੀਜ਼ ਦਾ ਵੀ ਸੈਂਟਰ ਕਰ ਲੈਣਾ ਇਸ ਤਰ੍ਹਾਂ, ਮਾਰਕ ਕਰ ਲਾਂਗੇ ਪਤਲਾ ਪਤਲਾ ਹਲਕਾ ਹਲਕਾ। ਇਹ ਆਪਾਂ ਨੇ ਸਿੱਧੀ ਸਾਈਡ ਮਾਰਕ ਕੀਤਾਗਾ, ਠੀਕ ਹੈ ਜੀ।
ਇਸ ਤਰ੍ਹਾਂ ਆਪਾਂ ਨੇ ਉੱਪਰ ਰੱਖ ਲੈਣਾ ਕਮੀਜ਼ ਦੇ neck ਨੂੰ। ਆਪਾਂ ਨੇ ਇੱਕ ਵਾਰ ਨਾ ਕੱਪੜੇ ਨੂੰ ਮਿਣ ਲੈਣਾ। ਜਦੋਂ ਆਪਾਂ ਨੇ neck ਉੱਪਰ ਰੱਖ ਦਿੱਤਾ, ਅਟੈਚ ਕਰਨ ਤੋਂ ਪਹਿਲਾਂ ਆਪਾਂ ਨੇ ਮਿਣ ਲੈਣਾ ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ ਬਿਲਕੁਲ ਸਹੀ ਆ ਰਿਹਾ ਹੈਗਾ। ਤੇ ਹੁਣ ਆਪਾਂ ਸਲਾਈ ਲਗਾਵਾਂਗੇ। ਬਿਨਾਂ ਮਿਣੇ ਆਪਾਂ ਨੇ ਸਲਾਈ ਨਹੀਂ ਲਗਾਉਣੀ, ਕਿਉਂਕਿ ਜੇ ਆਪਾਂ ਸਲਾਈ ਲਗਾ ਦਾਂਗੇ ਨਾ ਫਿਰ ਬਾਅਦ ਵਿੱਚ ਬਹੁਤ ਔਖਾ ਹੋ ਜਾਂਦਾ ਗਾ ਉਧੇੜਨਾ ਕਰਨਾ, ਤੇ neck ਫਿਰ ਸਹੀ ਨਹੀਂ ਆਉਂਦਾ ਹੈਗਾ ਬਾਰ-ਬਾਰ। ਤੇ ਇਸ ਕਰਕੇ ਆਪਾਂ ਨੇ ਪਹਿਲਾਂ ਹੀ ਇਹਨੂੰ ਸੈੱਟ ਆ ਜਿਹੜਾ ਰੱਖਣਾਗਾ। ਜਿਹੜੀ ਆਪਾਂ ਨੇ ਸਲਾਈ ਲਗਾਉਣੀ ਆ ਬੁਕਰਮ ਦੇ ਉੱਪਰ ਨਹੀਂ ਲਗਾਉਣੀ, ਮਤਲਬ neck ਦੇ ਉੱਪਰ ਨਹੀਂ ਲਗਾਉਣੀ ਹੈਗੀ, ਠੀਕ ਹੈ ਜੀ। ਕੱਪੜੇ ਦੇ ਉੱਪਰ ਲਗਾਉਣੀ ਆ, ਨਾਲ ਨਾਲ ਲਗਾਉਣੀ ਆ। ਸੈਂਟਰ ਕਰ ਲੈਣਾ ਜਿਹੜਾ ਆਪਾਂ ਨੇ ਕਰਿਆ ਹੋਇਆ ਉਹਦਾ ਸਹੀ ਕਰ ਲੈਣਾ ਸੈਂਟਰ। ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਲੈਣਾ, ਫਿਰ ਆਪਾਂ ਨੇ ਸਲਾਈ ਲਗਾ ਦੇਣੀ ਆ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਇੱਕ ਵਾਰ ਫੇਰ ਮਿਣਾਂਗੇ ਕੱਪੜਾ ਕੱਟ ਕਰਨ ਤੋਂ ਪਹਿਲਾਂ। ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ, ਇੱਧਰਲੀ ਸਾਈਡ ਤੋਂ ਵੀ ਸਾਢੇ ਤਿੰਨ ਇੰਚ ਤੇ ਇੱਧਰਲੀ ਸਾਈਡ ਤੋਂ ਵੀ ਸਾਢੇ ਤਿੰਨ ਇੰਚ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਫਿਰ ਬਾਅਦ ਵਿੱਚ ਹੁਣ ਆਪਾਂ ਇਹਦੇ ਵਿੱਚੋਂ ਕੱਪੜਾ ਕੱਟ ਕਰਾਂਗੇ। ਮਿਣਨ ਤੋਂ ਬਾਅਦ ਹੀ ਆਪਾਂ ਨੇ ਕੱਪੜਾ ਜਿਹੜਾ ਕੱਟ ਕਰਨਾ, ਪਹਿਲਾਂ ਨਹੀਂ ਕਰਨਾ। ਕਈ ਵਾਰ ਆਪਾਂ ਨੂੰ ਉਧੇੜਨਾ ਪੈ ਜਾਂਦਾ, ਇਸ ਕਰਕੇ। ਇੱਕ ਟੱਕ ਆਪਾਂ ਇੱਥੇ ਲਗਾਵਾਂਗੇ। ਜੇ ਗਲਾਈ ਆ ਤਾਂ ਗਲਾਈ ਦੇ ਵਿੱਚ ਲਗਾਉਣਾ, ਜੇ ਕੋਈ ਸ਼ੇਪ ਦਿੱਤੀ ਹੋਈ ਹੈ ਤਾਂ ਆਪਾਂ ਨੇ ਉਹਦੇ ਵਿੱਚ ਲਗਾਉਣਾ, ਠੀਕ ਹੈ ਜੀ। ਸਲਾਈ ਨੂੰ ਆਪਾਂ ਨੇ ਕੱਟਣਾ ਨਹੀਂ ਹੈਗਾ, ਕੱਪੜੇ ਦੇ ਉੱਪਰ ਹੀ ਟੱਕ ਲਗਾਉਣਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਨੂੰ ਅੰਦਰਲੀ ਸਾਈਡ ਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ। Neck ਦੇ ਉੱਪਰ ਆਪਾਂ ਨੇ ਤਰਪਾਈ ਨਹੀਂ ਕਰਨੀ ਹੈਗੀ, ਇਸ ਕਰਕੇ ਆਪਾਂ ਸਲਾਈ ਹੀ ਲਗਾਵਾਂਗੇ। ਅੰਦਰਲੀ ਸਾਈਡ ਜਿਹੜਾ ਨੀਚੇ ਕੱਪੜਾ ਗਾ ਉਹ ਆਪਾਂ ਨੇ ਚੰਗੀ ਤਰ੍ਹਾਂ ਖਿੱਚ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਵਲ ਨਹੀਂ ਪੈਣ ਦੇਣਾ ਕੋਈ। ਤੇ ਫਿਰ ਆਪਾਂ ਨੇ ਸਲਾਈ ਲਗਾ ਦੇਣੀ ਆ।
ਹਾਂਜੀ ਦੋਸਤੋ, neck ਤੁਸੀਂ ਦੇਖ ਸਕਦੇ ਹੋ ਆਪਾਂ ਨੇ ਬਣਾ ਦਿੱਤਾ, ਬਹੁਤ ਹੀ ਸਫਾਈ ਦੇ ਨਾਲ neck ਆ ਜਿਹੜਾ ਬਣਾਇਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।